ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜਲੰਧਰ ਦੇ ਵਿੱਚ ਦਰਅਸਲ ਫਿਰ ਤੋਂ ਇੱਕ ਵਾਰ ਭਿਆਨਕ ਅੱਗ ਲੱਗ ਜਾਂਦੀ ਹੈ। ਤਾਂ ਜਲੰਧਰ ਦੇ ਵਿੱਚ ਮੰਨੇ ਪਰਮੰਨੇ ਕਹਿੰਦੇ ਕਹਾਉਂਦੇ ਖੁਰਾਨਾ ਇੰਟਰਪ੍ਰਾਈਜ਼ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਤਾਂ ਬਿਲਕੁਲ ਅੱਗ ਜਿਸ ਤਰੀਕੇ ਦੇ ਨਾਲ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਪੰਜਾਹ ਤੋਂ ਵੱਧ ਗੱਡੀਆਂ ਨੇ ਜਿਹੜੀਆਂ ਦਮਕਲ ਵਿਭਾਗ ਦੀਆਂ ਉੱਥੇ ਪਹੁੰਚ ਚੁੱਕੀਆਂ ਨੇ, ਪਰ ਫਿਰ ਵੀ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਤਾਂ ਬਿਲਕੁਲ ਇਹ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਨੇ, ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਖੁਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਧੂੰਆਂ ਜਿਹੜਾ ਅਸਮਾਨ ਨੂੰ ਛੂੰਹਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਛੱਤ ਦੇ ਉੱਤੇ ਪਏ ਪਾਣੀ ਵਾਲੇ ਟੈਂਕ ਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਕੁਝ ਨੌਜਵਾਨਾਂ ਦੇ ਵੱਲੋਂ ਪਟਾਕੇ ਚਲਾਉਣਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਅੱਗ ਦਾ ਚੰਗਿਆੜਾ ਇਸ ਤਰੀਕੇ ਦੇ ਨਾਲ ਵੱਧ ਜਾਂਦਾ ਹੈ ਕਿ ਧੂੰਆਂ ਧਰੋਲ ਹੋ ਜਾਂਦਾ ਹੈ। ਮੌਕੇ ਦੇ ਉੱਤੇ ਚੀਕ ਚਿਹਾੜਾ ਪੈ ਜਾਂਦਾ ਹੈ। ਲੋਕ ਨੇ ਜਿਹੜੇ ਦਮਕਲ ਵਿਭਾਗ ਦੀਆਂ ਟੀਮਾਂ ਨੂੰ ਸੂਚਿਤ ਕੀਤਾ ਜਾਂਦਾ, ਪਰ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਔਰ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਸਰ, ਕੀ ਨਾਮ ਆਪਣਾ?
ਸਰ, ਪੁਨੀਤ ਵਡੇਰਾ।
ਤੇ ਕਿੱਦਾਂ ਅੱਗ ਲੱਗੀ, ਕਿੱਦਾਂ ਪਤਾ ਲੱਗਾ ਤੁਹਾਨੂੰ ਕਲੀਅਰ?
ਸਰ, ਅਸੀਂ ਤਾਂ ਘਰ ਸੁੱਤੇ ਪਏ ਸੀਗੇ ਜੀ। ਪਿੱਛੋਂ ਮੋ- ਚੱਡਾ ਮੋਬਾਈਲ ਹਾਊਸ ਵਾਲਿਆਂ ਦੇ ਉਹਦਾ ਗਨਮੈਨ ਦਾ ਫੋਨ ਆਇਆ ਜੀ ਕਿ ਤੁਹਾਡੀ ਦੁਕਾਨ ਦੇ ਉੱਪਰ ਫਾਇਰ ਲੱਗੀ ਹੋਈ ਹੈ। ਮੈਂ ਤੇ ਮੇਰੇ ਭਾਈ ਵੱਲ ਰੋਹਿਤ ਜੀ, ਫੋਨ ਆਇਆ ਤੇ ਅਸੀਂ ਨਾਲ ਹੀ ਭੱਜੇ ਆਏ ਹਾਂ। ਉਨੀ ਦਰਮਿਆਨ ਪਹਿਲਾਂ ਹੀ ਫਾਇਰ ਬ੍ਰਿਗੇਡ ਦੀ ਗੱਡੀ ਆ ਚੁੱਕੀ ਸੀ, ਜਿਹੜੀ ਕੰਟਰੋਲ ਕਰਨਾ ਸ਼ੁਰੂ ਕਰਤਾ ਸੀ ਉਹਨਾਂ ਨੇ ਜੀ।
ਕੀ ਕੀ ਕਾਰਨ ਲੱਗਾ, ਕੀ ਕਾਰਨ
ਕੀ ਕਰ
ਪਰ ਉਹੀ ਦੱਸਦੇ ਪਏ ਕੋਈ ਪਿੱਛੇ ਕੋਈ ਗਲੀ ਦੇ ਵਿੱਚ ਕੋਈ ਪਾਰਟੀ ਪੂਟੀ ਉਹਨਾਂ ਨੇ ਸੈਲੀਬ੍ਰੇਟ ਕੀਤੀ ਹੈ ਤੇ ਫਾਇਰ ਉਹਨਾਂ ਨੇ ਚਲਾਇਆ ਜੀ, ਪਟਾਕੇ ਪਟੂਕੇ ਚਲਾਏ ਹੈ, ਉਹਦੇ ਕਰਕੇ ਕਹਿੰਦੇ ਆ ਜੀ, ਜੋ ਕਹਿੰਦੇ ਪਿਛਲੇ ਪਾਸੇ ਕਹਿੰਦੇ ਪਏ।
ਲੱਗਾ?
ਉੱਪਰਲੇ ਹਿੱਸੇ ਕੀ ਸਮਾਨ ਸੀਗਾ? ਕਿਉਂਕਿ ਪਹਿਲੇ ਜਿਹੜੇ
ਸਰ, ਵਾਟਰ ਟੈਂਕਸ ਪਏ ਹੁੰਦੇ ਆ ਜੀ, ਵਾਟਰ ਟੈਂਕਸ ਪਏ ਹੁੰਦੇ ਆ, ਹਜ਼ਾਰ ਲੀਟਰ, ਪੰਜ ਸੌ ਲੀਟਰ, ਤਿੰਨ ਸੌ ਲੀਟਰ
ਅੱਛਾ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਸਟੋਰੇਜ।
ਕਿਉਂਕਿ ਉੱਪਰੋਂ ਲੈ ਕੇ ਥੱਲੇ ਤੱਕ ਅੱਗ ਜਿਹੜੀ ਫੈਲ ਚੁੱਕੀ ਹੈ।
ਸਰ, ਚਾਰ ਮੰਜ਼ਿਲਾਂ ਚਾਰੋਂ ਹੀ ਫੂਕੀਆਂ ਗਈਆਂ ਇਸ ਟਾਈਮ ਤਾਂ ਜੀ। ਅੰਦਰ ਪੀਵੀਸੀ ਵੀ ਹੈ, ਸੈਨੀਟਰੀ ਵੀ ਹੈ, ਪੀਵੀਸੀ ਫਿਟਿੰਗ ਵੀ ਹੈ ਜੀ। ਹਾਲੇ ਅੰਦਾਜ਼ਾ ਕੋਈ ਵੀ ਨਹੀਂ ਸਰ।
ਸਰ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨੌਜਵਾਨ ਆਪਣੀਆਂ ਪਾਰਟੀਆਂ, ਪਟਾਕੇ ਸੜਕਾਂ ਤੇ ਚਲਾਉਂਦੇ ਆ, ਦੁਕਾਨਦਾਰਾਂ ਨੂੰ ਨੁਕਸਾਨ ਹੁੰਦਾ ਹੈ ਇੱਥੇ।
ਵੈਰੀ ਬੈਡ ਭਾਜੀ, ਵੈਰੀ ਬੈਡ। ਕਿਸੇ ਦਾ ਤਮਾਸ਼ਾ ਲਾ ਕੇ ਕੀ ਫਾਇਦਾ ਭਾਜੀ?
ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਚੁੱਕੀਆਂ ਨੇ?
ਭਾਜੀ, ਮੇਰੇ ਹਿਸਾਬ ਨਾਲ ਸੰਤਾਲੀ ਤੋਂ ਪੰਜਾਹ ਲੱਗ ਚੁੱਕੀਆਂ ਹੈ। ਭਾਜੀ, ਤੁਸੀਂ ਇਹ ਦੇਖੋ, ਇੱਥੇ ਇਹ ਦੁਕਾਨ ਨੂੰ ਪਿੱਛੇ ਪੱਚੀ ਤੋਂ ਤੀਹ ਸਾਲ ਹੋ ਗਏ ਆ। ਇਦਾਂ ਹੀ ਹਰ ਦੀਵਾਲੀ, ਹਰ ਤਿਉਹਾਰ ਇੱਥੇ ਇੱਥੇ ਹੀ ਹੁੰਦਾ ਜੀ। ਕਦੀ ਅੱਜ ਤੱਕ ਕਦੀ ਇਦਾਂ ਦਾ ਇਨਸੀਡੈਂਸ ਨਹੀਂ ਹੋਇਆ ਭਾਜੀ, ਕਦੀ ਇਦਾਂ ਦਾ ਇਨਸੀਡੈਂਸ ਨਹੀਂ ਹੋਇਆ।
ਹੁਣ ਅਹ, ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਪੁਲਿਸ ਨੂੰ? ਜਿਹੜੇ ਜਿਹੜੇ ਪਤਾ ਲੱਗਾ
ਹਾਂਜੀ ਹਾਂਜੀ ਸਰ, ਬਿਲਕੁਲ ਕੰਪਲੀਟ। ਅਸੀਂ ਆਪਣੇ ਹਲਕੇ ਦੇ ਦਿਨੇਸ਼ ਲਾਲ ਭਾਈ ਨੂੰ ਕੀਤਾ, ਉਸੇ ਟਾਈਮ ਰਾਤ ਵੇਲੇ ਆਏ ਆ ਭਾਜੀ, ਤੇ ਬਸ ਸਾਰਿਆਂ ਦਾ ਸਾਥ ਹੈਗਾ ਭਾਜੀ। ਹੁਣ ਜੋ ਕੀ ਕਰ ਸਕਦੇ ਭਾਜੀ।
ਡੈਫੀਨੇਟਲੀ ਇਦਾਂ ਦੇ ਜਿਹੜੇ ਗੈਰ ਜ਼ਿੰਮੇਵਾਰ ਲੋਕ ਨੇ, ਇਹਨਾਂ ਨੂੰ ਸਮਾਜ 'ਚ ਰਹਿਣ ਦਾ ਕੋਈ ਹੱਕ ਨਹੀਂ।
ਅਹ, ਤੁਹਾਡੇ ਅਕੋਰਡਿੰਗ ਦੁਕਾਨ ਮਾਲਕ ਨਾਲ ਗੱਲ ਹੋਈ, ਤੁਹਾਡੇ ਕਿੰਨਾ ਕੁ ਨੁਕਸਾਨ ਹੋ ਗਿਆ?
ਕਾਫੀ ਨੁਕਸਾਨ, ਕਾਫੀ ਲੱਖਾਂ 'ਚ ਨੁਕਸਾਨ।
ਹਾਂ ਸਰ, ਜੇ ਅੱਗ ਲੱਗੀ, ਕਿੱਥੇ ਲੱਗੀ, ਕੀ ਕਾਰਨ ਹੋਇਆ, ਥੋੜਾ ਥੋੜਾ ਦੱਸ ਦਿਓ।
ਸੈਂਟਰੀ ਦੀ ਦੁਕਾਨ ਆ ਸਾਡਾ। ਮੇਰਾ ਨਾਈਟ ਡੋਮੀਨੇਸ਼ਨ ਸੀਗਾ। ਕੰਟਰੋਲ ਤੋਂ ਮੈਨੂੰ ਫੋਨ ਆਇਆ ਵੀ ਇੱਦਾਂ ਅੱਗ ਲੱਗੀ ਭਗਤ ਸਿੰਘ ਕਲੋਨੀ ਦੇ ਲਾਗੇ, ਭਗਤ ਸਿੰਘ ਚੌਂਕ ਦੇ ਲਾਗੇ।
ਜੀ।
ਤੇ ਮੈਂ ਆਇਆ ਤੁਰੰਤ, ਇਹਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾਈਆਂ। ਕਾਫੀ ਅੱਗ ਤੇ ਪਹਿਲਾਂ ਨਾਲੋਂ ਕੰਟਰੋਲ ਆ।
ਜੀ।
ਜਦੋਂ ਪਹਿਲਾਂ ਆਏ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਕਾਫੀ ਕੰਟਰੋਲ ਆ।
ਕਾਰਨਾਂ ਦਾ ਪਤਾ ਲੱਗਾ ਸਰ, ਕੀ ਇਹ ਕਾਰਨ?
ਕਾਰਨ ਦਾ ਫਿਲਹਾਲ ਕੋਈ ਜ਼ਿਆਦਾ ਤਾਂ ਨਹੀਂ, ਲੇਕਿਨ ਥੋੜ੍ਹਾ ਜਿਹਾ ਪਤਾ ਲੱਗਿਆ ਲੋਕਾਂ ਨੂੰ ਵੀ ਕੋਈ ਇੱਦਾਂ ਦਾ ਧਮਾਕਾ ਜਿਹਾ ਹੋਇਆ, ਜਿੱਦਾਂ ਕੋਈ ਪਟਾਕੇ ਪਟੂਕੇ ਦੀ ਆਵਾਜ਼ ਆਈ ਆ, ਉਸ ਤੋਂ ਬਾਅਦ ਅੱਗ ਲੱਗੀ ਆ। ਹੁਣ ਇਹ ਨਹੀਂ, ਨਹੀਂ, ਫਿਲਹਾਲ ਤੇ ਹਜੇ ਉਹ ਆਪਣੇ ਕੰਮ 'ਚ ਬਿਜੀ, ਉਹਨਾਂ ਨੂੰ ਆਪਣਾ, ਅਸੀਂ ਆਪਣੇ ਅੱਗ ਬੁਝਾਉਣ ਤੇ ਸਿਰਫ ਧਿਆਨ।
ਦੁਕਾਨ ਮਾਲਕ ਨਾਲ ਗੱਲ ਹੋਈ ਹੈ? ਫਾਇਰ ਬ੍ਰਿਗੇਡ ਦੀਆਂ ਕਿੰਨੀ ਕਿੰਨੀਆਂ ਕੁ ਟੀਮਾਂ ਜਿਹੜੀਆਂ ਲੱਗ ਚੁੱਕੀਆਂ ਹੋਈਆਂ?
ਮੇਰਾ ਖਿਆਲ ਫਾਇਰ ਬ੍ਰਿਗੇਡ ਦੀਆਂ ਤੇ ਗੱਡੀਆਂ ਕਾਫੀ, ਮੇਰੇ ਖਿਆਲ ਦਸ ਬਾਰਾਂ ਤੇ ਮੇਰੇ ਧਿਆਨ 'ਚ ਵੀ ਹੋ ਹੋ ਗਈਆਂ ਹੁਣ ਤੱਕ।
ਸਰ, ਪਤਾ ਲੱਗਾ ਜੀ ਅਹ ਜਿਹੜੇ ਹਲਕਾ ਇੰਚਾਰਜ ਦੇ ਨੌਰਥ ਦੇ, ਉਹਨਾਂ ਦਿਨੇਸ਼ ਢਾਲ ਜੀ, ਉਹਨਾਂ ਨਾਲ ਗੱਲਬਾਤ ਕੀਤੀ ਕਿ ਦਸ ਮੁੰਡੇ ਜਿਹੜੇ ਨੌਜਵਾਨ ਜਿਹੜੇ ਬਰਥਡੇ ਸੈਲੀਬ੍ਰੇਟ ਕਰ ਰਹੇ ਸੀ, ਉਹਦੇ ਅਹ, ਪਟਾਕੇ ਚਲਾਏ, ਉਹਦੇ ਕਰਕੇ ਹਾਦਸਾ ਵਾਪਰਿਆ।
ਨਹੀਂ, ਇਦਾਂ ਦੀ ਕੋਈ ਗੱਲ ਮੇਰੇ ਧਿਆਨ 'ਚ ਨਹੀਂ ਆਈ। ਜੇ ਕੋਈ ਆਈ ਤੇ ਜਿਹੜੇ ਕੋਈ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।